ਪ੍ਰਾਈਮ ਮਿਨਿਸਟਰ ਇੰਦਰਾ ਗਾਂਧੀ ਨਾਲ ਕੀਤਾ ਸੀਗਾ, ਤੇ Modi ਸਾਹਿਬ ਵੀ ਹੁਣ ਦੇਖ ਲੈਣ ਕਿ ਸਿੱਖਾਂ ਦੇ ਨਾਲ ਵਿਗਾੜ ਕੇ ਤੁਹਾਡਾ ਨੁਕਸਾਨ ਹੋਊਗਾ, ਤੁਹਾਡਾ ਫਾਇਦਾ ਨਹੀਂ ਹੋ ਸਕਦਾ। ਪਰ ਅਮਰੀਕਾ ਦੀ, ਕੈਨੇਡਾ ਦੀ, ਬਰਤਾਨੀਆ ਦੀ, ਪਾਕਿਸਤਾਨ ਦੀ ਜਿਹੜੀ ਬਾਦਸ਼ਾਹੀ ਹੈ, ਸੋਵਰੇਨਿਟੀ ਹੈ, ਉਸ ਨੂੰ ਤੋੜਤਾ ਹੈ। ਸ਼੍ਰੋਮਣੀ ਗੁਰਦੁਆਰਾ ਅਕਾਲੀ ਦਲ ਅੰਮ੍ਰਿਤਸਰ ਜਿਹੜੀ ਸੰਤਾਂ ਦੇ ਬਚਨਾਂ ਦੇ ਉੱਤੇ ਕਿ ਜੇ ਫੌਜ ਇੱਥੇ ਦਰਬਾਰ ਸਾਹਿਬ 'ਚ ਆਈ ਤੇ ਖਾਲਿਸਤਾਨ ਦਾ ਨੀਂਹ ਪੱਥਰ ਰੱਖਿਆ ਜਾਊਗਾ, ਅਸੀਂ ਇਸ ਹੁਕਮ ਦੇ ਉੱਤੇ ਚੱਲ ਰਹੇ ਹਾਂ। ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਹੈ ਹੁਕਮ, ਇਨ ਗਰੀਬ ਸਿੱਖੋਂ ਕੋ ਦੂੰ ਬਾਦਸ਼ਾਹੀ ਤੇ ਰਾਜ ਬਿਨਾਂ ਨਾ ਧਰਮ ਚਲੇ ਹੈ। ਤੇ ਇਸ ਪਾਰਟੀ ਨੂੰ ਕੋਈ ਵੀ ਹੋਰ ਪਾਰਟੀ ਤੋੜਨ ਦੀ ਕੋਸ਼ਿਸ਼ ਨਾ ਕਰੇ ਤੇ ਸਿੱਖ ਕੌਮ ਇਸ ਪਾਰਟੀ ਦੇ ਪਿੱਛੇ ਖੜੀ ਹੋ ਜਾਏ। ਕਿ ਇਸ ਪਾਰਟੀ ਜਿਹੜੀ ਸੰਤ ਜਰਨੈਲ ਸਿੰਘ ਭਿੰਡਰਾਂਵਾਲਿਆਂ ਦੀ ਸੋਚ ਦੇ ਉੱਤੇ ਚੱਲ ਰਹੀ ਹੈ, ਇਸ ਨੂੰ ਕੋਈ ਵੀ ਪਾਰਟੀ ਮੁਕਤਸਰ ਸਾਹਿਬ ਪਹੁੰਚ ਕੇ ਤੋੜਨ ਦੀ ਕੋਸ਼ਿਸ਼ ਨਾ ਕਰੇ। ਤੇ ਸੰਗਤ ਨੂੰ ਵੀ ਮੇਰੀ ਬੇਨਤੀ ਹੈ ਕਿ ਹੁਣ ਮੈਂ ਅੱਸੀ ਸਾਲਾਂ ਦਾ ਹੋ ਜਾਣਾ, ਹੁਣ ਇਸ ਆਦਮੀ ਦੀ ਸੁਣ ਕੇ ਤੇ ਤੁਸੀਂ ਇਸ ਪਾਰਟੀ ਨੂੰ ਤੋੜਿਓ ਨਾ ਤੇ ਖਾਲਿਸਤਾਨ ਦੇ ਮਾਰਗ ਦੇ ਉੱਤੇ ਚੱਲਣ ਦਿਓ ਸਾਨੂੰ। ਬਹੁਤ ਕੁਝ ਹੋ ਗਿਆ ਚਾਲੀ ਸਾਲਾਂ ਦੇ ਵਿੱਚ, ਕਈਆਂ ਨੇ ਨਵੀਆਂ ਪਾਰਟੀਆਂ ਬਣਾਤੀਆਂ, ਉਹ ਸਾਰੀਆਂ ਖੂਹ 'ਚ ਡਿੱਗੀਆਂ ਹੈਗੀਆਂ। ਇਹੀ ਪਾਰਟੀ ਹੈ ਜਿਹੜੀ ਅੱਜ ਤੱਕ ਜਾਗਦੀ ਹੈ ਔਰ ਪੰਥ ਦੀ ਸੇਵਾ ਕਰ ਰਹੀ ਹੈ।
ਅੱਜ ਜੋ ਬਣਦਾ ਜਵਾਬ ਦਰਬਾਰ ਸਾਹਿਬ ਦੇ ਉੱਤੇ ਹਮਲੇ ਦਾ ਸੀਗਾ, ਉਹ ਭਾਈ ਬੇਅੰਤ ਸਿੰਘ, ਭਾਈ ਸਤਵੰਤ ਸਿੰਘ ਤੇ ਸਰ ਕੇਹਰ ਸਿੰਘ ਹੁਣਾਂ ਨੇ ਦਿੱਤਾ ਸੀਗਾ। ਭਾਈ ਕੇਹਰ ਸਿੰਘ ਦਾ ਕੋਈ ਐਡਾ ਤਗੜਾ ਪ੍ਰੂਫ ਵੀ ਨਹੀਂ ਪੇਸ਼ ਕੀਤਾ ਗਿਆ ਸੀਗਾ ਔਰ ਉਹ ਅਦਾਲਤਾਂ ਨੇ ਇੱਕ ਬਹੁਤ ਹੀ ਗਲਤ ਫੈਸਲਾ ਦਿੱਤਾ। ਸੋ ਇਹ ਜਿਹੜਾ ਵਿਤਕਰਾ ਸਿੱਖਾਂ ਨਾਲ ਚੱਲ ਰਿਹਾ, ਅੱਜ ਅਸੀਂ ਹੁਣ ਵੀ ਦੇਖਦੇ ਹਾਂ ਬਾਹਰਲੇ ਦੇਸ਼ਾਂ 'ਚ ਸਿੱਖਾਂ ਨੂੰ ਕਤਲ ਕਰ ਰਹੇ ਆ, extra judicial, extra territorial killing ਹੋ ਰਹੀ ਹੈ। ਸਾਮੰਤ ਗੋਇਲ ਵਰਗੇ ਜਿਨ੍ਹਾਂ ਨੇ ਗੁਰਦਾਸਪੁਰ 'ਚ ਤਰਥੱਲ ਮਚਾਤੀ ਸੀ, ਇਹ ਸਾਰੇ ਹਜੇ ਸਿੱਖਾਂ ਦਾ ਸ਼ਿਕਾਰ ਖੇਡ ਰਹੇ ਆ, ਖਾਸ ਕਰਕੇ ਅਜੀਤ ਡੋਵਾਲ। ਸੋ ਇਹ ਲਗਾਤਾਰ ਚੱਲਦਾ ਆ ਰਿਹਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਕਾਲ ਚੈਨਲ ਨਾਲ ਜੁੜੇ ਹੋ ਤੁਸੀਂ ਤੇ ਮੈਂ ਹਾਂ ਤਜਿੰਦਰ ਸਿੰਘ, ਅਕਾਲ ਤਖਤ ਸਾਹਿਬ ਤੇ ਮੌਜੂਦ ਹਾਂ। ਅੱਜ ਸਾਹਿਬੇ ਕਮਾਲ ਸ਼੍ਰੀ ਗੁਰੂ ਗੋਬਿੰਦ ਸਿੰਘ ਦਾ ਜਨਮ ਦਿਹਾੜਾ। ਪਹਿਲਾਂ ਤਾਂ ਸਾਰੀ ਲੋਕਾਈ ਨੂੰ, ਸਮੂਹ ਸੰਗਤ ਨੂੰ ਅਕਾਲ ਚੈਨਲ ਵੱਲੋਂ, ਸਾਰੀ ਪੂਰੀ ਮੈਨੇਜਮੈਂਟ ਵੱਲੋਂ ਮੁਬਾਰਕਾਂ ਹੋਣ। ਤੇ ਅੱਜ ਅਕਾਲ ਤਖਤ ਸਾਹਿਬ ਤੇ ਹੀ ਸ਼ਹੀਦੀ ਦਿਹਾੜਾ ਮਨਾਇਆ ਜਾ ਰਿਹਾ। ਭਾਈ ਸਤਵੰਤ ਸਿੰਘ, ਭਾਈ ਬੇਅੰਤ ਸਿੰਘ ਜੀ, ਭਾਈ ਕੇਹਰ ਸਿੰਘ ਨੂੰ ਯਾਦ ਕੀਤਾ ਜਾ ਰਿਹਾ। ਜੇ ਆਪਾਂ ਇਤਿਹਾਸ ਦੁਹਰਾਉਣ ਦੀਆਂ ਬਾਤਾਂ ਜਦੋਂ ਪਾਉਂਦੇ ਹੁੰਦੇ ਆ ਤੇ ਉਦੋਂ ਸ਼ਾਇਦ ਕੁਝ ਯਾਦਾਂ ਜੁੜ ਜਾਂਦੀਆਂ, ਜਿਹੜੀਆਂ ਮਾਛੀਵਾੜੇ ਦੇ ਨਾਲ ਵੀ ਜੁੜਦੀਆਂ, ਜਿਹੜਾ ਸਰਸਾ ਦੇ ਕੰਢੇ ਤੋਂ ਵਿਛੋੜਾ ਪਿਆ ਉਦੋਂ ਦੀਆਂ ਗੱਲਾਂ ਦੇ ਨਾਲ ਵੀ ਜੁੜਦੀਆਂ। ਬੀਬੀ ਮੁਮਤਾਜ਼ ਜੀ, ਇਤਿਹਾਸ ਗਵਾਹ ਕਿ ਜਦੋਂ ਭਾਈ ਬਚਿੱਤਰ ਸਿੰਘ ਜ਼ਖਮੀ ਹੋ ਕੇ ਉਹਨਾਂ ਦੇ ਘਰ ਦੇ ਵਿੱਚ ਆਉਂਦੇ ਆ ਤੇ ਨਿਹੰਗ ਖਾਂ ਦੇ ਘਰ ਦੇ ਵਿੱਚ ਆਉਣ ਤੋਂ ਬਾਅਦ ਦੇ ਵਿੱਚ ਉਹ ਇੱਕ ਕਮਰੇ 'ਚ ਮੌਜੂਦ ਹੁੰਦੇ ਆ। ਉਸ ਟਾਈਮ ਸਮੇਂ ਦਾ ਹਾਕਮ ਜੋ ਕਿ ਸਿੱਖਾਂ ਨੂੰ ਲੱਭਦੇ ਫਿਰਦੇ ਸੀ ਉਦੋਂ, ਤੇ ਉਹਦੇ ਕਰਿੰਦੇ ਉੱਥੇ ਪਹੁੰਚਦੇ ਆ। ਨਿਹੰਗਾਂ ਨੂੰ ਪੁੱਛਿਆ ਜਾਂਦਾ ਕਿ ਇਸ ਅੰਦਰ 'ਚ ਕੌਣ ਮੌਜੂਦ ਆ, ਤੇ ਉਹ ਕਹਿੰਦੇ ਕਿ ਮੇਰੀ ਬੇਟੀ ਆ ਤੇ ਨਾਲ ਉਹਦੇ ਪਤੀ ਪਰਮੇਸ਼ਰ ਆ, ਉਹਦੇ ਪਤੀ ਆ। ਉਹ ਜਿਹੜੀ ਆਵਾਜ਼ ਸੀ ਉਹ ਕਿਤੇ ਬੀਬੀ ਮੁਮਤਾਜ ਦੇ ਕੰਨਾਂ 'ਚ ਪੈਂਦੀ ਆ ਤੇ ਬੀਬੀ ਮੁਮਤਾਜ ਭਾਈ ਬਚਿੱਤਰ ਸਿੰਘ ਨੂੰ ਉਸ ਦਿਨ ਤੋਂ ਆਪਣਾ ਪਤੀ ਮੰਨ ਲੈਂਦੀ ਆ। ਭਾਵੇਂ ਕਿ ਭਾਈ ਬਚਿੱਤਰ ਸਿੰਘ ਉਦੋਂ ਹੀ ਸ਼ਹੀਦ ਹੋ ਜਾਂਦੇ ਆ, ਪਰ ਬੀਬੀ ਮੁਮਤਾਜ ਉਹਨਾਂ ਨੂੰ ਆਪਣਾ ਪਤੀ ਮੰਨ ਲੈਂਦੇ ਆ। ਇਤਿਹਾਸ ਫੇਰ ਦੁਹਰਾਇਆ ਗਿਆ ਬੀਬੀ ਸੁਰਿੰਦਰ ਕੌਰ ਵੱਲੋਂ। ਇਤਿਹਾਸ ਬੀਬੀ ਸੁਰਿੰਦਰ ਕੌਰ ਨੇ ਦੁਹਰਾਇਆ ਭਾਈ ਸਤਵੰਤ ਸਿੰਘ ਦੀ ਫੋਟੋ ਦੇ ਨਾਲ ਆਨੰਦ ਕਾਰਜ ਕਰਕੇ, ਕਿਉਂਕਿ ਉਹਨਾਂ ਦੀ ਮੰਗਣੀ ਹੋਈ ਸੀ ਉਹਨਾਂ ਦੇ ਨਾਲ। ਭਾਈ ਸਤਵੰਤ ਸਿੰਘ, ਭਾਈ ਬੇਅੰਤ ਸਿੰਘ, ਭਾਈ ਕੇਹਰ ਸਿੰਘ, ਉਹਨਾਂ ਨੂੰ ਯਾਦ ਜਦੋਂ ਕਰਦੇ ਆ ਤੇ ਉੱਨੀ ਸੌ ਚੁਰਾਸੀ ਦਾ ਜ਼ਰੂਰ ਚੇਤਾ ਆ ਜਾਂਦਾ, ਜੋ ਸਮੇਂ ਦੇ ਹਾਕਮ ਨੇ ਇੱਥੇ ਕਹਿਰ ਢਾਇਆ ਸੀ ਅਕਾਲ ਤਖਤ ਸਾਹਿਬ ਤੇ ਜੋ ਕੁਝ ਕੀਤਾ ਗਿਆ ਉਹ ਤੋਂ ਆਪਾਂ ਸਾਰੇ ਭਲੇ ਭਾਂਤ ਜਾਣੂ ਆ। ਪਰ ਜੋ ਭਾਈ ਸਤਵੰਤ ਸਿੰਘ, ਭਾਈ ਬੇਅੰਤ ਸਿੰਘ ਤੇ ਭਾਈ ਕੇਹਰ ਸਿੰਘ ਜੀ ਨੇ ਕੀਤਾ, ਉਹਦੇ ਉੱਤੇ ਵੀ ਸਦਾ ਹੀ ਸਿੱਖ ਕੌਮ ਸਿੱਖ ਕੌਮ ਮਾਣ ਕਰਦੀ ਆ ਤੇ ਅੱਜ ਉਹਨਾਂ ਨੂੰ ਅਕਾਲ ਤਖਤ ਸਾਹਿਬ ਤੇ ਯਾਦ ਵੀ ਕੀਤਾ ਜਾ ਰਿਹਾ, ਕਿਉਂਕਿ ਸ਼ਹੀਦੀਆਂ ਦਾ ਖਿਤਾਬ ਬਹੁਤ ਉੱਚਾ ਵਾ। ਜਦੋਂ ਸ਼ਹੀਦੀਆਂ ਹੁੰਦੀਆਂ ਤੇ ਫਿਰ ਉਹਨਾਂ ਨੂੰ ਸਾਰੀ ਕੌਮ ਯਾਦ ਕਰਦੀ ਆ ਜਿਹੜੇ ਕੌਮ ਲਈ ਸ਼ਹੀਦੀਆਂ ਪਾਉਂਦੇ ਆ। ਤੇ ਜਦੋਂ ਆਪਾਂ ਬੀਬੀ ਸੁਰਿੰਦਰ ਕੌਰ ਜੀ ਦੀ ਗੱਲ ਕਰਦੇ ਆ ਤੇ ਬੀਬੀ ਸੁਰਿੰਦਰ ਕੌਰ ਜੀ ਦਾ ਕਿਤੇ ਇਤਿਹਾਸ ਮੁਮਤਾਜ ਦੇ ਨਾਲ ਜ਼ਰੂਰ ਜੁੜਦਾ। ਜੇ ਬੀਬੀ ਮੁਮਤਾਜ ਨੇ ਭਾਈ ਬਚਿੱਤਰ ਸਿੰਘ ਨੂੰ ਆਪਣਾ ਪਤੀ ਮੰਨ ਲਿਆ ਸੀ ਤੇ ਆਪਣਾ ਵਿਆਹ ਨਹੀਂ ਸੀ ਕਰਾਇਆ ਉਹ ਤੋਂ ਬਾਅਦ ਦੇ ਵਿੱਚ, ਤੇ ਬੀਬੀ ਸੁਰਿੰਦਰ ਕੌਰ ਜੀ ਨੇ ਵੀ ਉਹਨਾਂ ਨੂੰ ਪਤੀ ਪਰਮੇਸ਼ਰ ਮੰਨਿਆ ਭਾਈ ਸਤਵੰਤ ਸਿੰਘ ਨੂੰ, ਕਿਉਂਕਿ ਉਹਨਾਂ ਨਾਲ ਮੰਗਣੀ ਹੋਈ ਸੀ। ਤੇ ਅਕਾਲ ਤਖਤ ਸਾਹਿਬ ਤੋਂ ਪ੍ਰਵਾਨਿਤ ਹੋਇਆ ਉਹ ਵਿਆਹ ਫੋਟੋ ਦੇ ਨਾਲ ਕੀਤੀਆਂ ਗਈਆਂ ਲਾਵਾਂ, ਜਿਹੜਾ ਸ਼ਾਇਦ ਇਤਿਹਾਸ ਦੇ ਵਿੱਚ ਪਹਿਲਾ ਹੀ ਵਿਆਹ ਵਿਲੱਖਣ ਇਤਿਹਾਸ 'ਚ ਹੋਊਗਾ ਕਿ ਜਿਹੜਾ ਇੱਥੋਂ ਅਕਾਲ ਤਖਤ ਸਾਹਿਬ ਤੋਂ ਪ੍ਰਵਾਨਿਤ ਹੋਇਆ। ਤੇ ਬੀਬੀ ਨੇ ਆਪਣੀ ਉਹ ਗੱਲ ਵੀ ਪੁਗਵਾਈ ਤੇ ਉਸ ਫੋਟੋ ਨਾਲ ਲਾਵਾਂ ਲਈਆਂ। ਇਤਿਹਾਸ ਮਾਛੀਵਾੜੇ ਦੇ ਜੰਗਲਾਂ 'ਚ ਵੀ ਇਤਿਹਾਸ ਦੁਹਰਾਇਆ ਗਿਆ। ਅੱਜ ਜੇ ਆਪਾਂ ਗੱਲ ਕਰਦੇ ਹਾਂ ਉਹ ਮਾਛੀਵਾੜੇ ਜੰਗਲਾਂ ਵਾਲਾ ਵੀ, ਜੇ ਸਰਸਾ ਨਦੀ ਦੇ ਕਿਨਾਰੇ ਦੀ ਗੱਲ ਕਰਦੇ ਹਾਂ ਉਹਦਾ ਇਤਿਹਾਸ ਵੀ ਅੱਜ ਸਿੰਘ ਦੁਹਰਾ ਰਹੇ ਆ। ਜਦੋਂ ਸਾਹਿਬਜ਼ਾਦੇ, ਵੱਡੇ ਸਾਹਿਬਜ਼ਾਦੇ ਸ਼ਹੀਦ ਹੁੰਦੇ ਆ ਤੇ ਉਸ ਸਮੇਂ ਗੁਰੂ ਸਾਹਿਬ ਨੇ ਜੈਕਾਰੇ ਛੱਡੇ ਸੀ। ਤੇ ਅੱਜ ਸ਼ਾਇਦ ਇੱਕ ਵੀਡੀਓ ਵਾਇਰਲ ਹੁੰਦੀ ਆ ਬਾਪੂ ਤਰਲੋਕ ਸਿੰਘ ਜੀ ਦੀ, ਕਿਉਂਕਿ ਜਦੋਂ ਸ਼ਹੀਦੀ ਸਾਕੇ ਹੋਈ ਸੀ ਉਹਨਾਂ ਦਿਨਾਂ ਦੇ ਵਿੱਚ, ਜਦੋਂ ਸਾਹਿਬਜ਼ਾਦੇ, ਵੱਡੇ ਸਾਹਿਬਜ਼ਾਦੇ ਸ਼ਹੀਦ ਹੁੰਦੇ ਆ ਤੇ ਗੁਰੂ ਸਾਹਿਬ ਚਮਕੌਰ ਦੀ ਗੜੀ ਤੋਂ ਜੈਕਾਰਿਆਂ ਦੀ ਗੂੰਜ ਦੇ ਵਿੱਚ ਜੈਕਾਰੇ ਛੱਡਦੇ ਆ ਉੱਚੀ ਆਵਾਜ਼ ਦੇ ਵਿੱਚ। ਜਦੋਂ ਸਿੰਘ ਸ਼ਹੀਦ ਹੁੰਦੇ ਆ ਜੈਕਾਰੇ ਛੱਡਦੇ ਆ। ਤੇ ਅੱਜ ਫੇਰ ਇੱਕ ਵੀਡੀਓ ਜਿਹੜੀ ਆਮ ਹੀ ਆਪਾਂ ਕਈ ਸਾਲਾਂ ਤੋਂ ਸੁਣਦੇ ਆ ਕਿ ਬਾਪੂ ਤਰਲੋਕ ਸਿੰਘ ਜੀ ਜਦੋਂ ਭਾਈ ਸਤਵੰਤ ਸਿੰਘ ਨੂੰ ਹੁਕਮ ਹੋ ਜਾਂਦਾ ਸਮੇਂ ਦੇ ਹਾਕਮ ਵੱਲੋਂ ਕਿ ਇਹਨਾਂ ਨੂੰ ਸ਼ਹੀਦ ਕਰ ਦਿੱਤਾ ਜਾਵੇ, ਇਹਨਾਂ ਨੂੰ ਫਾਂਸੀ ਦੇ ਦਿੱਤੀ ਜਾਵੇ, ਤੇ ਉਹ ਇਤਿਹਾਸ ਉਹਨਾਂ ਨੇ ਦੁਹਰਾਇਆ। ਉਹਨਾਂ ਨੇ ਫਾਂਸੀ ਤੇ ਚੜ੍ਹਨ ਲੱਗਿਆਂ ਜੈਕਾਰੇ ਛੱਡੇ। ਤੇ ਬਾਪੂ ਸਤਵੰਤ ਸਿੰਘ ਜਿਹੜੇ ਇੱਕ ਦਿਨ ਪਹਿਲੋਂ ਮਿਲਦੇ ਆ ਜਾ ਕੇ, ਤੇ ਜਦੋਂ ਭਾਈ ਸਤਵੰਤ ਸਿੰਘ ਕਹਿੰਦੇ ਆ ਨਾ ਕਿ ਬਾਪੂ ਜੀ ਮਿਲ ਕੇ ਚੱਲੇ ਹੋ ਤੇ ਬਾਹਰ ਜਾ ਕੇ ਜੈਕਾਰੇ ਜ਼ਰੂਰ ਛੱਡਣੇ ਆ ਤੁਸੀਂ, ਤੇ ਬਾਪੂ ਜੀ ਦੇ ਬੋਲ ਜਿਹੜੇ ਅਜੇ ਵੀ ਸ਼ਾਇਦ ਉਹ ਗੂੰਜਾਂ ਪਾਉਂਦੇ ਆ। ਤੇ ਬਾਪੂ ਤਰਲੋਕ ਸਿੰਘ ਕਹਿੰਦੇ ਆ ਕਿ ਬੇਟਾ ਮੈਂ ਤੇ ਕੰਧਾਂ ਦਾ ਸਹਾਰਾ ਲੈ ਕੇ ਤੁਰਨ ਵਾਲਾ ਇਨਸਾਨ ਆ, ਤੇ ਮੈਂ ਕਿੱਦਾਂ ਜੈਕਾਰੇ ਛੱਡੂੰਗਾ। ਤੇ ਜਦੋਂ ਉਹਨਾਂ ਨੂੰ ਭਾਈ ਸਤਵੰਤ ਸਿੰਘ ਉਹ ਇਤਿਹਾਸ ਚੇਤੇ ਕਰਾਉਂਦੇ ਆ, ਕਹਿੰਦੇ ਕਿ ਚਮਕੌਰ ਦੀ ਗੜ੍ਹੀ ਦਾ ਇਤਿਹਾਸ ਸੁਣੋ, ਆਪਾਂ ਸੁਣਦੇ ਹੀ ਆ, ਤੁਸੀਂ ਵੀ ਸੁਣਿਆ ਹੋਊਗਾ। ਤੇ ਗੁਰੂ ਸਾਹਿਬ ਨੇ ਤਾਂ ਜਦੋਂ ਆਪਣੇ ਲਾਲ ਸ਼ਹੀਦ ਹੋਏ ਸੀ ਉਦੋਂ ਜੈਕਾਰੇ ਛੱਡੇ ਸੀ, ਸਿੰਘ ਸ਼ਹੀਦ ਹੁੰਦੇ ਆ ਜੈਕਾਰੇ ਛੱਡੇ ਜਾਂਦੇ ਆ, ਤੇ ਅੱਜ ਵੀ ਆਪਾਂ ਉਸ ਇਤਿਹਾਸ ਨੂੰ ਯਾਦ ਕਰਦੇ ਆ, ਤੇ ਫਿਰ ਤੁਸੀਂ ਕਿਉਂ ਨਹੀਂ ਬਾਹਰ ਜਾ ਕੇ ਜੈਕਾਰੇ ਛੱਡੋਗੇ? ਕਿਉਂਕਿ ਕਈ ਗੱਲਾਂ ਨਾ ਤੁਸੀਂ ਪੋਜ਼ਿਟਿਵ ਪੋਜ਼ਿਟਿਵਿਟੀ ਅੰਦਰ ਪੈਦਾ ਕਰ ਦਿੰਦੀਆਂ। ਉਹ ਤੋਂ ਬਾਅਦ ਚ ਬਾਪੂ ਜੀ ਕਹਿੰਦੇ ਕਿ ਜਦੋਂ ਬਾਹਰ ਆਏ ਉਹਨਾਂ ਦੱਸਿਆ ਕਿ ਮੈਂ ਜੈਕਾਰੇ ਛੱਡੇ, ਤੇ ਸ਼ਾਇਦ ਉੱਥੇ ਜਿਹੜਾ ਮੀਡੀਆ ਸੀ ਉਹ ਅਚਾਨਕ ਮੀਡੀਆ ਦੀ ਨਜ਼ਰ ਬਾਪੂ ਤਰਲੋਕ ਸਿੰਘ ਤੇ ਪਈ ਤੇ ਸੋਚਿਆ ਕਿ ਸ਼ਾਇਦ ਭਾਈ ਸਾਹਿਬ ਦੀ ਫਾਂਸੀ ਮਾਫ ਹੋ ਗਈ ਹੋਣੀ ਆ। ਮੀਡੀਆ ਦਾ ਸਵਾਲ ਸੀ ਕਿ ਤੁਸੀਂ ਜੈਕਾਰੇ ਛੱਡੇ ਆ, ਜੈਕਾਰਿਆਂ ਦਾ ਮਤਲਬ ਤੇ ਇਹੋ ਸੀ ਕਿ ਚੜ੍ਹਦੀ ਕਲਾ ਹੋ ਗਈ। ਕਹਿੰਦੇ ਕਿ ਚੜ੍ਹਦੀ ਕਲਾ ਨਹੀਂ, ਮੇਰੇ ਪੁੱਤ ਨੂੰ ਸਵੇਰੇ ਫਾਂਸੀ ਹੋਣੀ ਆ, ਤੇ ਮੈਨੂੰ ਉਹਨੇ ਕਿਹਾ ਸੀ ਕਿ ਬਾਹਰ ਜਾ ਕੇ ਚੜ੍ਹਦੀ ਕਲਾ ਦੇ ਵਿੱਚ ਜੈਕਾਰੇ ਛੱਡਣੇ ਆ। ਸ਼ਾਇਦ ਉਸ ਸਮੇਂ ਇਤਿਹਾਸ ਜਿਹੜਾ ਵਾ ਬਾਪੂ ਜੀ ਜਦੋਂ ਦੱਸਦੇ ਆ ਤੇ ਅਜੇ ਵੀ ਉਹ ਇੱਕ ਸਟੇਜ ਦੇ ਉੱਤੇ ਉਹਨਾਂ ਗੱਲ ਸਾਂਝੀ ਕੀਤੀ, ਉਹ ਕਹਿੰਦੇ ਕਿ ਮੈਨੂੰ ਸਟੰਟ ਪਏ ਆ, ਸ਼ਾਇਦ ਮੈਂ ਉਹ ਆਵਾਜ਼ ਦੇ ਵਿੱਚ ਜੈਕਾਰਾ ਨਾ ਛੱਡ ਸਕਾਂ ਜਿਹੜਾ ਮੈਂ ਉੱਥੇ ਤਿਹਾੜ ਜੇਲ੍ਹ ਦੇ ਵਿੱਚ ਛੱਡਿਆ ਸੀ। ਪਰ ਜੈਕਾਰਿਆਂ ਦੀ ਗੂੰਜ ਬਾਪੂ ਜੀ ਲਗਾਤਾਰ ਪਾਉਂਦੇ ਰਹੇ ਜਿੱਥੇ ਵੀ ਸਟੇਜਾਂ ਸਾਂਝੀਆਂ ਕੀਤੀਆਂ ਉਹਨਾਂ ਨੇ। ਤੇ ਭਾਈ ਸਤਵੰਤ ਸਿੰਘ ਦਾ ਸੁਨੇਹਾ ਜਿਹੜਾ ਕਿ ਫਤਿਹ ਸਾਂਝ ਅਜੇ ਤੱਕ ਜਿੰਨਾ ਚਿਰ ਉਹ ਜਿੰਦਾ ਰਹੇ ਫਤਿਹ ਸਾਂਝ ਕਰਦੇ ਰਹੇ। ਅੱਜ ਜਿੱਥੇ ਅਗਵਾਨ ਪਿੰਡ ਦੇ ਵਿੱਚ ਸ਼ਹੀਦਾਂ ਨੂੰ ਯਾਦ ਕੀਤਾ ਜਾਣਾ, ਉੱਥੇ ਵੱਖੋ ਵੱਖਰੇ ਥਾਵਾਂ ਤੇ ਯਾਦ ਕੀਤਾ ਜਾ ਰਿਹਾ। ਅਕਾਲ ਤਖਤ ਸਾਹਿਬ ਤੇ ਵੀ ਨਤਮਸਤਕ ਹੋਇਆ ਜਾ ਰਿਹਾ, ਉੱਥੇ ਸ਼ਹੀਦ ਸਿੰਘਾਂ ਦੇ ਨਿਮਿਤ ਅਰਦਾਸ ਬੇਨਤੀ ਵੀ ਹੋ ਰਹੀ ਆ, ਸਮਾਗਮ ਵੀ ਹੋ ਰਹੇ ਆ। ਤਕਰੀਬਨ ਇੱਥੇ ਸ਼ਖਸੀਅਤਾਂ ਵੀ ਪਹੁੰਚ ਰਹੀਆਂ ਵਾ, ਉਹਨਾਂ ਸ਼ਖਸੀਅਤਾਂ ਨਾਲ ਵੀ ਅਸੀਂ ਤੁਹਾਡੇ ਜ਼ਰੂਰ ਮੇਲ ਕਰਾਵਾਂਗੇ, ਕਿਉਂਕਿ ਇਸ ਸਮੇਂ ਦੀ ਜੀ ਗੱਲ ਕਰਦੇ ਹਾਂ ਸਰਬਜੀਤ ਸਿੰਘ ਖਾਲਸਾ ਜਿਹੜੇ ਐਮਪੀ ਆ ਉਹ ਪਹੁੰਚ ਚੁੱਕੇ ਆ, ਸਰਦਾਰ ਸਿਮਰਨਜੀਤ ਸਿੰਘ ਮਾਨ ਪਹੁੰਚ ਚੁੱਕੇ ਆ, ਦਲ ਖਾਲਸਾ ਤੋਂ ਹੋਰ ਵੀ ਆਗੂ ਪਹੁੰਚੇ ਆ, ਐਸਜੀਪੀਸੀ ਦਾ ਪੂਰਨ ਪ੍ਰਬੰਧ ਇੱਥੇ। ਜੇ ਆਪਾਂ ਬਾਕੀ ਹੋਰ ਪਾਰਟੀਆਂ ਦੀ ਗੱਲ ਕਰੀਏ ਤੇ ਵੱਖੋ ਵੱਖਰੇ ਤੌਰ ਤੇ ਸਾਰੀਆਂ ਲਗਭਗ ਪੰਥਕ ਧਿਰਾਂ ਇੱਥੇ ਪਹੁੰਚਦੀਆਂ। ਤੇ ਇਹ ਇਤਿਹਾਸ ਜਦੋਂ ਦੁਹਰਾਉਣ ਦੀ ਗੱਲ ਹੁੰਦੀ ਹੈ, ਇੱਕ ਪਾਸੇ ਮਾਛੀਵਾੜੇ ਦੇ ਜੰਗਲ, ਇੱਕ ਪਾਸੇ ਤਿਹਾੜ ਜੇਲ੍ਹ ਆ ਗਈ, ਇੱਕ ਪਾਸੇ ਬੀਬੀ ਮੁਮਤਾਜ ਤੇ ਇੱਕ ਪਾਸੇ ਬੀਬੀ ਸੁਰਿੰਦਰ ਕੌਰ ਨੂੰ ਜ਼ਰੂਰ ਯਾਦ ਕੀਤਾ ਜਾਂਦਾ, ਕਿਉਂਕਿ ਇਤਿਹਾਸ ਜਦੋਂ ਦੁਹਰਾਇਆ ਜਾਊਗਾ, ਇਤਿਹਾਸ ਜਦੋਂ ਯਾਦ ਕੀਤਾ ਜਾਊਗਾ, ਬੀਬੀ ਮੁਮਤਾਜ ਨੂੰ ਯਾਦ ਕੀਤਾ ਜਾਊਗਾ, ਉੱਥੇ ਬੀਬੀ ਸੁਰਿੰਦਰ ਕੌਰ ਜੀ ਨੂੰ ਸ਼ਰਧਾ ਦੇ ਫੁੱਲ ਭੇਟ ਕੀਤੇ ਜਾਣਗੇ। ਤੇ ਥੋੜ੍ਹੀ ਦੇਰ ਤੱਕ ਜਿਹੜੀਆਂ ਸ਼ਖਸੀਅਤਾਂ ਵਾ ਅਕਾਲ ਤਖਤ ਸਾਹਿਬ ਤੇ ਨਤਮਸਤਕ ਹੋਣ ਵਾਸਤੇ ਪਹੁੰਚੀਆਂ ਵਾ, ਤੇ ਪਿੱਛੇ ਸੰਗਤ ਵੀ ਵੇਖ ਸਕਦੇ ਅੱਜ ਅੱਜ ਗੁਰੂ ਸਾਹਿਬ ਦਾ ਜਨਮ ਦਿਹਾੜਾ ਵੀ ਆ, ਗੁਰੂ ਗੋਬਿੰਦ ਸਿੰਘ ਦਾ ਜਨਮ ਦਿਹਾੜਾ। ਅੱਜ ਦੇ ਦਿਨ ਉਹਨਾਂ ਨੇ ਪਟਨਾ ਸਾਹਿਬ ਵਿਖੇ ਅਵਤਾਰ ਧਾਰਿਆ ਸੀ ਤੇ ਅੱਜ ਜਿੱਥੇ ਹਰ ਗੁਰਦੁਆਰਾ ਸਾਹਿਬ ਦੇ ਵਿੱਚ ਸੰਗਤ ਨਤਮਸਤਕ ਹੋਣ ਆ ਰਹੀ ਹੈ, ਉੱਥੇ ਦਰਬਾਰ ਸਾਹਿਬ ਆਪਾਂ ਅਕਾਲ ਤਖਤ ਸਾਹਿਬ ਦੀਆਂ ਤੁਸੀਂ ਤਸਵੀਰਾਂ ਸਾਹਮਣੇ ਦੀਆਂ ਵੇਖ ਰਹੇ ਹੋ, ਇੱਥੇ ਵੀ ਸੰਗਤ ਜਿਹੜੀ ਹੈਗੀ ਆ ਉਹ ਨਤਮਸਤਕ ਹੋਣ ਆ ਰਹੀ ਆ ਤੇ ਨਾਲ ਨਾਲ ਜਿਹੜੀਆਂ ਕਿ ਜਥੇਬੰਦੀਆਂ ਵਾ, ਨਾਲ ਨਾਲ ਉਹ ਸ਼ਹੀਦ ਸਿੰਘਾਂ ਨੂੰ ਸ਼ਰਧਾ ਦੇ ਫੁੱਲ ਵੀ ਭੇਟ ਕਰਨ ਵਾਸਤੇ ਪਹੁੰਚੇ ਹੋਏ ਆ। ਆਪਾਂ ਕੋਸ਼ਿਸ਼ ਕਰਦੇ ਆ ਕਿ ਜਿਹੜੇ ਵੀ ਬੁਲਾਰੇ ਅੰਦਰ ਗਏ ਆ, ਜਿਹੜੇ ਮੇਨ ਪ੍ਰਬੰਧਕ ਆ, ਉਹਨਾਂ ਨਾਲ ਗੱਲਬਾਤ ਵੀ ਕਰਾਂਗੇ। ਭਾਈ ਸਤਵੰਤ ਸਿੰਘ ਜੀ, ਭਾਈ ਕੇਹਰ ਸਿੰਘ ਦਾ ਸ਼ਹੀਦੀ ਦਿਹਾੜਾ ਵਾ ਅੱਜ ਅਕਾਲ ਤਖਤ ਸਾਹਿਬ ਤੇ ਮਨਾਇਆ ਗਿਆ। ਮਹਿਨਾਜ ਹਸਤੀਆਂ ਪਹੁੰਚੇ ਸੀ ਇੱਥੇ, ਸਰਦਾਰ ਸਿਮਰਨਜੀਤ ਸਿੰਘ ਮਾਨ ਵੀ ਪਹੁੰਚੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਪਹਿਲਾਂ ਮਨਜੀਤ ਸਿੰਘ ਭੋਮਾ ਸਾਡੇ ਨਾਲ ਆ, ਇਮਾਨ ਸਿੰਘ ਮਾਨ ਜੀ ਆ, ਗੁਰਫਤਿਹ ਸਾਂਝ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਛੇ ਜੂਨ ਉੱਨੀ ਸੌ ਚੁਰਾਸੀ ਨੂੰ ਜਦੋਂ ਭਾਰਤੀ ਫੌਜ ਨੇ, ਖਾਸ ਕਰਕੇ ਦੇਸ਼ ਦੇਸ਼ ਦੀ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਨੇ ਸ੍ਰੀ ਦਰਬਾਰ ਸਾਹਿਬ, ਸ੍ਰੀ ਅਕਾਲ ਤਖਤ ਸਾਹਿਬ ਤੇ ਫੌਜੀ ਹਮਲਾ ਕਰਵਾਇਆ ਗਿਆ ਤੇ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ, ਭਾਈ ਅਮਰੀਕ ਸਿੰਘ ਜੀ, ਜਨਰਲ ਸ਼ਬੇਗ ਸਿੰਘ ਜੀ, ਬਾਬਾ ਥਾਰਾ ਸਿੰਘ ਜੀ ਸਮੇਤ ਹਜ਼ਾਰਾਂ ਸਿੰਘ ਸਿੰਘਣੀਆਂ ਨੂੰ ਭਾਰਤੀ ਫੌਜ ਵੱਲੋਂ ਜਿਹੜਾ ਵਾ ਇੱਥੇ ਸ਼ਹੀਦ ਕਰ ਦਿੱਤਾ ਗਿਆ। ਉਸ ਦਿਨ ਅਸੀਂ ਇੱਥੇ ਮੌਜੂਦ ਸੀ। ਅਸੀਂ ਖੁਦ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਨਾਲ ਜੋ ਉਹਨਾਂ ਸਾਡੀ ਡਿਊਟੀ ਲਾਈ ਸੀ ਪਾਣੀ ਵਾਲੀ ਟੈਂਕੀ ਦੇ ਉੱਤੇ, ਉੱਥੇ ਅਸੀਂ ਭਾਰਤੀ ਫੌਜ ਨਾਲ ਦਰਬਾਰ ਸਾਹਿਬ ਦੀ ਪਵਿੱਤਰਤਾ ਲਈ ਭਾਰਤੀ ਫੌਜ ਦਾ ਮੁਕਾਬਲਾ ਕੀਤਾ ਸੀ। ਪਰ ਸਰਾਂ ਦੇ ਵਿੱਚ ਵੀ ਛੋਟੇ ਛੋਟੇ ਬੱਚਿਆਂ ਨੂੰ, ਬੀਬੀਆਂ ਨੂੰ, ਬਜ਼ੁਰਗਾਂ ਨੂੰ ਕੋਹ ਕੋਹ ਕੇ ਭਾਰਤੀ ਹਕੂਮਤ ਨੇ, ਭਾਰਤੀ ਫੌਜ ਨੇ ਜਿਹੜਾ ਸ਼ਹੀਦ ਕਰ ਦਿੱਤਾ ਸੀ। ਤੇ ਅੱਜ ਦੇ ਦਿਨ ਭਾਈ ਸਤਵੰਤ ਸਿੰਘ ਜੀ, ਭਾਈ ਕੇਹਰ ਸਿੰਘ ਜੀ ਨੂੰ ਫਾਂਸੀ ਦੇ ਤਖਤੇ ਤੇ ਚਾੜਿਆ ਗਿਆ ਸੀ, ਜਿਨ੍ਹਾਂ ਨੇ ਦਰਬਾਰ ਸਾਹਿਬ ਤੇ, ਅਕਾਲ ਤਖਤ ਸਾਹਿਬ ਤੇ ਹੋਏ ਫੌਜੀ ਹਮਲੇ ਦਾ ਬਦਲਾ ਲਿਆ ਸੀ। ਸੋ ਅੱਜ ਅਸੀਂ ਭਾਈ ਬੇਅੰਤ ਸਿੰਘ, ਭਾਈ ਸਤਵੰਤ ਸਿੰਘ, ਭਾਈ ਕੇਹਰ ਸਿੰਘ ਜੀ ਨੂੰ ਸ਼ਰਧਾ ਦੇ ਫੁੱਲ ਭੇਟ ਕਰਦੇ ਹਾਂ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ, ਸੰਗਤ ਰੂਪੀ ਵੀ। ਸੋ ਅਸੀਂ ਗੁਰੂ ਮਹਾਰਾਜ ਅੱਗੇ ਅਰਦਾਸ ਕਰਦੇ ਹਾਂ ਕਿ ਮਹਾਰਾਜ ਸਮੁੱਚੀ ਕੌਮ ਨੂੰ ਉਹਨਾਂ ਦੇ ਪਾਏ ਹੋਏ ਨਕਸ਼ੇ ਕਦਮਾਂ ਤੇ ਚੱਲਣ ਦਾ ਬਲ ਬਖਸ਼ੋ। ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਮਾਨ ਸਿੰਘ ਮਾਨ ਸਾਡੇ ਨਾਲ। ਮਾਨ ਸਾਹਿਬ, ਕੀ ਕਹਿਣਾ ਚਾਹੋਗੇ ਦੋ ਲਫ਼ਜ਼?
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਫਤਿਹ। ਅੱਜ ਜੋ ਬਣਦਾ ਜਵਾਬ ਦਰਬਾਰ ਸਾਹਿਬ ਦੇ ਉੱਤੇ ਹਮਲੇ ਦਾ ਸੀਗਾ, ਉਹ ਭਾਈ ਬੇਅੰਤ ਸਿੰਘ, ਭਾਈ ਸਤਵੰਤ ਸਿੰਘ ਤੇ ਸਰਦਾਰ ਕੇਹਰ ਸਿੰਘ ਹੁਣਾਂ ਨੇ ਦਿੱਤਾ ਸੀਗਾ। ਇਹਦੇ ਵਿੱਚ ਦੇਖਣ ਵਾਲੀ ਗੱਲ ਇਹ ਹੈ ਕਿ ਜਿੱਥੇ ਭਾਈ ਸਤਵੰਤ ਸਿੰਘ ਤੇ ਭਾਈ ਕੇਹਰ ਸਿੰਘ ਦੇ ਉੱਤੇ ਜਿਹੜਾ ਫੈਸਲਾ ਲਿੱਤਾ ਗਿਆ ਸਜ਼ਾ ਮੌਤ ਦਾ, ਉਹ ਜੇ ਤੁਸੀਂ ਦੇਖੋ ਤਾਮਿਲਨਾਡੂ ਤੇ ਰਾਜੀਵ ਗਾਂਧੀ ਦੇ ਹਮਲੇਵਾਰ ਦੇ ਉੱਤੇ ਨਹੀਂ ਲਿੱਤਾ ਗਿਆ, ਉਹਨੂੰ ਛੱਡ ਵੀ ਦਿੱਤਾ ਹੈਗਾ।
ਭਾਈ ਕੇਹਰ ਸਿੰਘ ਦਾ ਕੋਈ ਐਡਾ ਤਗੜਾ ਪ੍ਰੂਫ ਵੀ ਨਹੀਂ ਪੇਸ਼ ਕੀਤਾ ਗਿਆ ਸੀਗਾ ਔਰ ਉਹ ਅਦਾਲਤਾਂ ਨੇ ਇੱਕ ਬਹੁਤ ਹੀ ਗਲਤ ਫੈਸਲਾ ਦਿੱਤਾ। ਭਾਈ ਕੇਹਰ ਸਿੰਘ ਦਾ ਪ੍ਰੂਫ, ਬਰਡਨ ਆਫ ਪ੍ਰੂਫ ਨਹੀਂ ਸੀ ਹੋਇਆ। ਇਹ ਤਾਂ ਸਿਰਫ ਮਤਭੇਦ ਸੀ ਸਿੱਖ ਕੌਮ ਨਾਲ, ਜਿਹੜਾ ਉਹਨਾਂ ਦਾ ਫਾਂਸੀ ਦਾ ਫੈਸਲਾ ਲਿੱਤਾ ਗਿਆ ਸੀ। ਅਸੀਂ ਦੇਖਦੇ ਹਾਂ ਉਸ ਤੋਂ ਉਪਰੰਤ ਭਾਰਤ ਨੇ ਇੰਨਾ ਜ਼ਿਆਦਾ ਮਤਭੇਦ ਕੀਤਾ ਕਿ ਖੁੱਲ੍ਹਾ ਤੇ ਸ਼ਰੇਆਮ ਸਿੱਖਾਂ ਦਾ ਜੈਨੋਸਾਈਡ ਕਰਾਇਆ ਦਿੱਲੀ 'ਚ, ਜਿੱਥੇ ਆਰਮੀ, ਨੇਵੀ, ਏਅਰ ਫੋਰਸ ਦੇ ਹੈੱਡਕੁਆਰਟਰਸ ਹੈ, ਜਿੱਥੇ I T B P, B S F, C R P F ਸਾਰੀਆਂ ਕੇਂਦਰੀ ਫੋਰਸਸ ਉੱਥੇ ਕੇਂਦਰਿਤ ਹੈ। ਦੋ ਤਿੰਨ ਦਿਨ ਖੁੱਲ੍ਹਾ ਸਾਡਾ ਸ਼ਿਕਾਰ ਖੇਡਿਆ ਤੇ ਰਾਜੀਵ ਗਾਂਧੀ ਕਹਿੰਦਾ ਕਿ ਜਦ ਵੱਡਾ ਪੇੜ ਡਿੱਗਦਾ ਤਾਂ ਧਰਤੀ ਹਿਲਦੀ ਹੈ। ਸੋ ਇਹ ਜਿਹੜਾ ਵਿਤਕਰਾ ਸਿੱਖਾਂ ਨਾਲ ਚੱਲ ਰਿਹਾ, ਅੱਜ ਅਸੀਂ ਹੁਣ ਵੀ ਦੇਖਦੇ ਹਾਂ ਬਾਹਰਲੇ ਦੇਸ਼ਾਂ 'ਚ ਸਿੱਖਾਂ ਨੂੰ ਕਤਲ ਕਰ ਰਹੇ ਆ, extra judicial, extra territorial killing ਹੋ ਰਹੀ ਹੈ। ਸਾਮੰਤ ਗੋਇਲ ਵਰਗੇ ਜਿਨ੍ਹਾਂ ਨੇ ਗੁਰਦਾਸਪੁਰ 'ਚ ਤਰਥੱਲ ਮਚਾਤੀ ਸੀ, ਇਹ ਸਾਰੇ ਹਜੇ ਸਿੱਖਾਂ ਦਾ ਸ਼ਿਕਾਰ ਖੇਡ ਰਹੇ ਆ, ਖਾਸ ਕਰਕੇ ਅਜੀਤ ਡੋਵਾਲ। ਸੋ ਇਹ ਲਗਾਤਾਰ ਚੱਲਦਾ ਆ ਰਿਹਾ ਤੇ ਜਿਹੜੀ ਅਸੀਂ ਗੁਰੂ ਸਾਹਿਬ ਪ੍ਰਤੀ ਅਰਦਾਸ ਕੀਤੀ ਹੈ, ਉਹਦੇ ਵਿੱਚ ਅਸੀਂ ਆਪਣੇ ਸ਼ਹੀਦਾਂ ਨੂੰ ਚਰਨ ਨਿਵਾਸ ਬਖਸ਼ਣ ਦੀ ਬੇਨਤੀ ਕੀਤੀ ਹੈ ਤੇ ਸਿੱਖ ਕੌਮ ਨੂੰ ਸਹਿਣਾ ਤੇ ਅੱਗੇ ਵਧਣ ਦਾ ਬੇਨਤੀ ਕੀਤੀ ਹੈ।
ਅਕਾਲ ਤਖਤ ਸਾਹਿਬ ਤੇ ਮੌਜੂਦ ਹਾਂ, ਜਿੱਥੇ ਸ਼ਹੀਦਾਂ ਨੂੰ ਯਾਦ ਕੀਤਾ ਜਾ ਰਿਹਾ ਵਾ। ਉੱਥੇ ਅੱਜ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਜਨਮ ਦਿਹਾੜਾ ਵੀ ਆ, ਨਤਮਸਤਕ ਹੋਣ ਵਾਸਤੇ ਪਹੁੰਚੇ ਆ। ਸ਼ਹੀਦਾਂ ਨੂੰ ਸ਼ਰਧਾ ਦੇ ਫੁੱਲ ਵੀ ਭੇਟ ਕੀਤੇ ਗਏ ਆ। ਸਰਦਾਰ ਸਿਮਰਨਜੀਤ ਸਿੰਘ ਮਾਨ ਸਾਡੇ ਨਾਲ ਆ, ਗੁਰਫਤਿਹ ਸਾਂਝ ਕਰਦੇ ਆ। ਮਾਨ ਸਾਹਿਬ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਮਾਨ ਸਾਹਿਬ, ਇੱਕ ਤੇ ਅੱਜ ਗੁਰੂ ਗੋਬਿੰਦ ਸਿੰਘ ਜੀ ਦਾ ਜਨਮ ਦਿਹਾੜਾ, ਇੱਕ ਪਾਸੇ ਸ਼ਹੀਦਾਂ ਨੂੰ ਯਾਦ ਕੀਤਾ ਜਾ ਰਿਹਾ, ਉਹਨਾਂ ਦੇ ਪੂਰੇ ਪੂਰਨੇ ਪਾਉਂਦੇ ਹੋਏ ਸ਼ਹੀਦ ਭਾਈ ਸਤਵੰਤ ਸਿੰਘ, ਭਾਈ ਬੇਅੰਤ ਸਿੰਘ, ਭਾਈ ਕੇਹਰ ਸਿੰਘ ਸ਼ਹੀਦ ਹੋਏ ਆ। ਕੀ ਕਹਿਣਾ ਚਾਹੋਗੇ ਅੱਜ?
ਅੱਜ ਬਹੁਤ ਵੱਡਾ ਦਿਨ ਹੈ ਜੀ। ਮਹਾਰਾਜ ਸੱਚੇ ਪਾਤਸ਼ਾਹ ਦਾ ਪ੍ਰਕਾਸ਼ ਦਿਵਸ ਹੈ, ਦਸਵੇਂ ਪਾਤਸ਼ਾਹ ਦਾ। ਉਹਨਾਂ ਦੇ ਬਚਨਾਂ ਦੇ ਉੱਤੇ ਇਹਨਾਂ ਸਿੰਘਾਂ ਨੇ ਸ਼ਹਾਦਤ ਪਾਈ ਹੈ ਔਰ ਅਸੀਂ ਉਹਦਾ ਬਹੁਤ ਸਵਾਗਤ ਕਰਦੇ ਹਾਂ ਤੇ ਅਸੀਂ ਉਹਨਾਂ ਦਾ ਮਾਣ ਵੀ ਕਰਦੇ ਹਾਂ ਤੇ ਅਸੀਂ ਸਮਝਦੇ ਹਾਂ ਕਿ ਕਈ ਸੜਕਾਂ ਦਾ ਨਾਂ ਵੀ ਉਹ ਸ਼ਹੀਦਾਂ ਦੇ ਨਾਂ ਦੇ ਉੱਤੇ ਰੱਖਿਆ ਜਾਵੇ ਔਰ ਜਿਵੇਂ ਉਹਨਾਂ ਨੇ ਪ੍ਰਾਈਮ ਮਿਨਿਸਟਰ ਇੰਦਰਾ ਗਾਂਧੀ ਨਾਲ ਕੀਤਾ ਸੀਗਾ ਤੇ Modi ਸਾਹਿਬ ਵੀ ਹੁਣ ਦੇਖ ਲੈਣ ਕਿ ਸਿੱਖਾਂ ਦੇ ਨਾਲ ਵਿਗਾੜ ਕੇ ਤੁਹਾਡਾ ਨੁਕਸਾਨ ਹੋਊਗਾ, ਤੁਹਾਡਾ ਫਾਇਦਾ ਨਹੀਂ ਹੋ ਸਕਦਾ। ਔਰ ਸਿੱਖਾਂ ਦੇ ਨਾਲ ਇਹੋ ਜਿਹਾ ਵਤੀਰਾ ਜਿਹੜਾ ਕੈਨੇਡਾ ਦੇ ਵਿੱਚ ਹਰਦੀਪ ਸਿੰਘ ਨਿੱਜਰ ਨੂੰ, ਮਲਕ ਨੂੰ, ਸੁਖਦੂਲ ਸਿੰਘ ਨੂੰ, ਬਰਤਾਨੀਆ ਦੇ ਵਿੱਚ ਅਵਤਾਰ ਸਿੰਘ ਖੰਡੇ ਨੂੰ, ਪਾਕਿਸਤਾਨ ਦੇ ਵਿੱਚ ਪਰਮਜੀਤ ਸਿੰਘ ਪੰਜਵੜ ਨੂੰ, ਲਖਬੀਰ ਸਿੰਘ ਰੋਡੇ ਨੂੰ, ਹਰਿਆਣੇ ਦੇ ਵਿੱਚ ਦੀਪ ਸਿੰਘ ਸਿੱਧੂ ਨੂੰ, ਪੰਜਾਬ ਦੇ ਵਿੱਚ ਮੂਸੇਵਾਲ ਨੂੰ ਤੇ ਹੁਣੇ ਹੁਣ ਹਰੀਨਾਉ ਦੇ ਵਿੱਚ ਗੁਰਮੀਤ ਸਿੰਘ ਨੂੰ ਜਿਹੜਾ ਸ਼ਹੀਦ ਕੀਤਾ ਸੈਂਟਰ ਦੀਆਂ ਏਜੰਸੀ ਰੌ ਨੇ ਤੇ ਨਾਲ ਜਿਹੜਾ ਐਨ ਐਸ ਏ ਡੋਇਲ ਹੈ ਤੇ ਰੌ ਦਾ ਮੁਖੀ ਸਿਨਹਾ, ਸਾਬਕਾ ਮੁਖੀ ਗੁਰਦਾਸਪੁਰ ਦਾ ਐਸ ਐਸ ਪੀ ਜਿਹੜਾ ਰੌ ਦਾ ਮੁਖੀ ਸੀਗਾ ਸਮਤ ਗੋਇਲ, ਇਹਨਾਂ ਦੇ ਉੱਤੇ ਕੇਸ ਚੱਲਣੇ ਚਾਹੀਦੇ ਹੈ, ਕਿਉਂ ਕਰਕੇ ਇਹਨਾਂ ਨੇ ਬਾਹਰ ਦੇ ਮੁਲਕਾਂ ਦੇ ਵਿੱਚ ਇਹ ਸਿੱਖਾਂ ਨੂੰ ਸ਼ਹੀਦ ਕਰਕੇ ਜ਼ੁਲਮ ਨਹੀਂ ਕੀਤਾ ਸਿਰਫ, ਪਰ ਅਮਰੀਕਾ ਦੀ, ਕੈਨੇਡਾ ਦੀ, ਬਰਤਾਨੀਆ ਦੀ, ਪਾਕਿਸਤਾਨ ਦੀ ਜਿਹੜੀ ਬਾਦਸ਼ਾਹੀ ਹੈ, ਸੋਵਰੇਨਿਟੀ ਹੈ, ਉਸ ਨੂੰ ਤੋੜਤਾ ਤੇ ਅਮਰੀਕਾ ਦੀ ਮਨਰੋ ਡਾਕਟਰੀਨ ਨੂੰ ਤੋੜ ਕੇ ਆਪਣੇ ਪੰਨੂ ਦੇ ਉੱਤੇ ਵਾਰ ਕਰਨਾ ਚਾਹੁੰਦੇ ਸੀ, ਜੋ ਅਮਰੀਕਾ ਦੀ ਇੰਟੈਲੀਜੈਂਸ ਨੇ ਬਚਾਅ ਕਰ ਦਿੱਤਾ। ਤੇ ਮੈਂ ਸਮਝਦਾ ਕਿ ਸਾਡੇ ਨਾਲ ਜਿਹੜਾ ਵਤੀਰਾ ਜਿਹੜਾ ਸਰਦਾਰ ਜਗਜੀਤ ਸਿੰਘ ਅੱਜ ਚਾਲੀ ਦਿਨ ਹੋ ਗਏ ਆ ਵਰਤ ਦੇ ਉੱਤੇ ਬੈਠੇ ਹੈ, ਕਿਸਾਨਾਂ ਦੀ ਮੰਗ ਹੈ ਤੇ ਉਹਨਾਂ ਦੀ ਵੀ ਚੜ੍ਹਦੀ ਕਲਾ ਦੇ ਲਈ ਅਸੀਂ ਅੱਜ ਇਸ ਉੱਚ ਸਥਾਨ ਤੋਂ ਦਸਵੇਂ ਪਾਤਸ਼ਾਹ ਦੇ ਪ੍ਰਕਾਸ਼ ਦਿਵਸ ਤੇ ਅਰਦਾਸ ਕਰਦੇ ਹਾਂ ਚੜ੍ਹਦੀ ਕਲਾ ਦੀ, ਤੇ ਉਹ ਸਿੱਖਾਂ ਦੇ ਲਈ ਕਰ ਰਹੇ ਹੈ। ਜਿਵੇਂ ਟਿਕੈਤ ਸਾਹਿਬ ਨੇ ਕਿਹਾ ਸਿੱਖਾਂ ਦੀ ਬਦਨਾਮੀ ਕਰਦੇ ਹੈ, ਇਹ ਬਿਲਕੁਲ ਗਲਤ ਗੱਲ ਹੈ। ਅਸੀਂ ਸਾਰੀ ਕੌਮ ਉਹਨਾਂ ਦੇ ਪਿੱਛੇ ਖੜ੍ਹੀ ਹੈ, ਕਿਉਂ ਕਰਕੇ ਸਭ ਤੋਂ ਵੱਡਾ ਕਿੱਤਾ ਸਿੱਖਾਂ ਦਾ ਜ਼ਿਮੀਂਦਾਰੀ ਹੈ। ਕਰਤਾਰਪੁਰ ਸਾਹਿਬ ਗੁਰੂ ਨਾਨਕ ਸਾਹਿਬ ਨੇ ਆਪ ਇਹ ਕਿੱਤਾ ਧਾਰਿਆ ਸੀਗਾ। ਹਾਂ ਹਾਂਜੀ, ਸੋ ਅਸੀਂ ਉਹਨਾਂ ਦੇ ਨਾਲ ਹੈਗੇ ਹਾਂ ਤੇ ਸਾਰੇ ਮੁਲਕ ਦੇ ਸਿੱਖਾਂ ਨੂੰ ਕਹਿੰਦੇ ਹਾਂ ਕਿ ਸ਼੍ਰੋਮਣੀ ਅਕਾਲੀ ਦਲ ਹੁਣ ਚਾਲੀ ਸਾਲ ਤੋਂ ਤੁਹਾਡੀ ਸੇਵਾ ਕਰ ਰਹੀ ਹੈ, ਇਸ ਨੂੰ ਤਕੜਾ ਕਰੋ, ਇਹਨੂੰ ਤੋੜਨ ਦੀ ਕੋਸ਼ਿਸ਼ ਜਿਹੜੇ ਕਰਦੇ ਹੈ ਉਹ ਨਾ ਕਰਿਓ। ਔਰ ਸ਼੍ਰੋਮਣੀ ਗੁਰਦੁਆਰਾ ਕਮੇਟੀ ਜਿਹੜੀ ਸ਼੍ਰੋਮਣੀ ਗੁਰਦੁਆਰਾ ਅੰਮ੍ਰਿਤਸਰ, ਸ਼੍ਰੋਮਣੀ ਗੁਰਦੁਆਰਾ ਅਕਾਲੀ ਦਲ ਅੰਮ੍ਰਿਤਸਰ, ਜਿਹੜੀ ਸੰਤਾਂ ਦੇ ਬਚਨਾਂ ਦੇ ਉੱਤੇ ਕਿ ਜੇ ਫੌਜ ਇੱਥੇ ਦਰਬਾਰ ਸਾਹਿਬ 'ਚ ਆਈ ਤੇ ਖਾਲਿਸਤਾਨ ਦਾ ਨੀਂਹ ਪੱਥਰ ਰੱਖਿਆ ਜਾਊਗਾ, ਅਸੀਂ ਇਸ ਹੁਕਮ ਦੇ ਉੱਤੇ ਚੱਲ ਰਹੇ ਹਾਂ। ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਹੈ ਹੁਕਮ, ਇਨ ਗਰੀਬ ਸਿੱਖੋਂ ਕੋ ਦੂੰ ਬਾਦਸ਼ਾਹੀ ਤੇ ਰਾਜ ਬਿਨਾਂ ਨਾ ਧਰਮ ਚਲੇ ਹੈ। ਤੇ ਇਸ ਪਾਰਟੀ ਨੂੰ ਕੋਈ ਵੀ ਹੋਰ ਪਾਰਟੀ ਤੋੜਨ ਦੀ ਕੋਸ਼ਿਸ਼ ਨਾ ਕਰੇ ਤੇ ਸਿੱਖ ਕੌਮ ਇਸ ਪਾਰਟੀ ਦੇ ਪਿੱਛੇ ਖੜੀ ਹੋ ਜਾਏ।
ਮੁਕਤਸਰ ਸਾਹਿਬ ਦੀ ਧਰਤੀ ਤੇ ਇਕੱਠ ਹੋਣ ਜਾ ਰਿਹਾ, ਤੁਸੀਂ ਵੀ ਹਰ ਸਾਲ ਉੱਥੇ ਵੱਡਾ ਇਕੱਠ ਕਰਦੇ ਹੋ, ਇਸ ਵਾਰ ਉੱਥੇ ਇੱਕ ਨਵੀਂ ਪਾਰਟੀ ਦਾ ਆਗਾਜ਼ ਹੋਣ ਜਾ ਰਿਹਾ, ਉਸ ਪਾਰਟੀ ਨੂੰ ਤੁਸੀਂ ਕਿਵੇਂ ਵੇਖਦੇ ਹੋ?
ਮੈਂ ਉਹਦਾ ਜਵਾਬ ਦੇ ਦਿੱਤਾ ਕਿ ਇਸ ਪਾਰਟੀ ਜਿਹੜੀ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਦੀ ਸੋਚ ਦੇ ਉੱਤੇ ਚੱਲ ਰਹੀ ਹੈ, ਇਸ ਨੂੰ ਕੋਈ ਵੀ ਪਾਰਟੀ ਮੁਕਤਸਰ ਸਾਹਿਬ ਪਹੁੰਚ ਕੇ ਤੋੜਨ ਦੀ ਕੋਸ਼ਿਸ਼ ਨਾ ਕਰੇ।
ਸਰਦਾਰ ਸਿਮਰਨਜੀਤ ਸਿੰਘ ਮਾਨ ਨਾਲ ਗੱਲਬਾਤ ਕੀਤੀ ਸੀ ਤੇ ਉਹਨਾਂ ਮੁਕਤਸਰ ਸਾਹਿਬ ਦੀ ਧਰਤੀ ਤੇ ਇੱਕ ਇਕੱਠ ਦੀ ਵੀ ਗੱਲ ਕੀਤੀ। ਉਹ ਕਹਿੰਦੇ ਅਸੀਂ ਹਰ ਸਾਲ ਉੱਥੇ ਇਕੱਠ ਕਰਦੇ ਹਾਂ, ਇੱਕ ਨਵੀਂ ਪਾਰਟੀ ਦਾ ਆਗਾਜ਼ ਹੋਣ ਤੇ ਜਦੋਂ ਪੁੱਛਿਆ ਗਿਆ, ਉਹ ਕਹਿੰਦੇ ਕਿ ਚਾਲੀ ਸਾਲ ਤੋਂ ਤੁਹਾਡੀ ਸੇਵਾ 'ਚ ਹਾਜ਼ਰ ਹਾਂ ਤੇ ਖਾਲਿਸਤਾਨ ਦੇ ਮੁੱਦੇ ਤੇ ਖਾਸ ਕਰਕੇ ਗੱਲ ਕਰਦੇ ਹਾਂ। ਉਹ ਕਹਿੰਦੇ ਕਿ ਨਵੀਂ ਪਾਰਟੀ ਜਿਹੜੀ ਆਉਣੀ ਆ ਉਹਦੇ ਮਗਰ ਨਾ ਲੱਗਿਓ। ਇੱਥੋਂ ਤੱਕ ਉਹਨਾਂ ਨੇ ਕਹਿ ਦਿੱਤਾ ਕਿ ਆਓ ਅਕਾਲੀ ਦਲ ਅੰਮ੍ਰਿਤਸਰ ਦਾ ਸਾਥ ਦਿਓ। ਤੁਸੀਂ ਚਾਲੀਆਂ ਸਾਲਾਂ ਦੇ ਵਿੱਚ ਵੱਖੋ ਵੱਖਰੀਆਂ ਪਾਰਟੀਆਂ ਵੇਖ ਚੁੱਕੇ ਹੋ, ਆਪਣੀਆਂ ਆਧਾਰ ਗਵਾ ਚੁੱਕੇ ਹੋ। ਉਸ ਤੱਕ ਉਹਨਾਂ ਕਹਿ ਤਾ ਕਿ ਆਪਣਾ ਆਧਾਰ ਗਵਾ ਚੁੱਕੇ ਆ, ਪਰ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਕਿਹਾ ਕਿ ਇਹੋ ਹੀ ਇੱਕ ਅਕਾਲੀ ਦਲ ਅੰਮ੍ਰਿਤਸਰ ਉਹ ਪਾਰਟੀ ਆ ਜਿਹੜੀ ਮਜ਼ਬੂਤੀ ਵਾਲੇ ਪਾਸੇ ਵਧ ਰਹੀ ਆ ਤੇ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਦੇ ਕਹੇ ਹੋਏ ਬਚਨਾਂ ਤੇ ਅਸੀਂ ਪੂਰੇ ਉਤਰੇ ਹੋਏ ਆ, ਕਿਉਂਕਿ ਉਹਨਾਂ ਨੇ ਖਾਲਿਸਤਾਨ ਦੀ ਗੱਲ ਕੀਤੀ ਸੀ। ਕਿਉਂਕਿ ਜਦੋਂ ਦਰਬਾਰ ਸਾਹਿਬ ਤੇ ਹਮਲਾ ਹੁੰਦਾ ਵਾ, ਦਰਬਾਰ ਸਾਹਿਬ ਦੇ ਹਮਲੇ ਤੋਂ ਬਾਅਦ ਪਹਿਲੋਂ ਜਦੋਂ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੂੰ ਕਿਸੇ ਨੇ ਪੁੱਛਿਆ ਸੀ, ਉਹਨਾਂ ਨੇ ਕਿਹਾ ਸੀ ਕਿ ਜਦੋਂ ਦਰਬਾਰ ਸਾਹਿਬ ਤੇ ਹਮਲਾ ਹੋਇਆ ਤੇ ਸਮਝੋ ਕਿ ਖਾਲਿਸਤਾਨ ਦੀ ਨੀਂਹ ਰੱਖੀ ਗਈ। ਉਹੋ ਹੀ ਅੱਜ ਦੁਹਰਾ ਕੇ ਗਏ ਆ ਸਰਦਾਰ ਸਿਮਰਨਜੀਤ ਸਿੰਘ ਮਾਨ ਕਿ ਉੱਨੀ ਸੌ ਚੁਰਾਸੀ ਦਾ ਸਾਕਾ ਜੋ ਉਹ ਸਮੇਂ ਦੀ ਜ਼ਾਲਮ ਹਕੂਮਤ ਵੱਲੋਂ ਕੀਤਾ ਗਿਆ, ਉਸ ਤੋਂ ਬਾਅਦ 'ਚ ਭਾਈ ਬੇਅੰਤ ਸਿੰਘ, ਭਾਈ ਸਤਵੰਤ ਸਿੰਘ, ਭਾਈ ਕੇਹਰ ਸਿੰਘ ਨੂੰ ਯਾਦ ਵੀ ਕੀਤਾ ਗਿਆ, ਜਿੱਥੇ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕੀਤੇ ਗਏ। ਉੱਥੇ ਦਸਵੇਂ ਪਾਤਸ਼ਾਹ ਸਾਹਿਬ ਕਮਾਲ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਜਨਮ ਦਿਹਾੜੇ ਦੀ ਉਹਨਾਂ ਨੂੰ ਸਮੂਹ ਲੋਕਾਈ ਨੂੰ ਵਧਾਈਆਂ ਵੀ ਦਿੱਤੀਆਂ ਵਾ। ਖਾਸ ਸ਼ਖਸੀਅਤਾਂ ਇੱਥੇ ਜਿਹੜੀਆਂ ਪਹੁੰਚੇ ਸੀ, ਕੋਸ਼ਿਸ਼ ਕੀਤੀ ਸੀ ਆਪਾਂ ਗੱਲਬਾਤ ਕਰਨ ਦੀ, ਇਤਿਹਾਸ ਦੁਹਰਾਉਣ ਦੀ। ਜਿਹੜੀ ਮੈਂ ਗੱਲ ਕੀਤੀ ਸੀ, ਬੀਬੀ ਮੁਮਤਾਜ਼ ਜੀ ਦਾ ਜ਼ਿਕਰ ਕੀਤਾ ਗਿਆ ਸੀ। ਬੀਬੀ ਮੁਮਤਾਜ਼ ਤੋਂ ਬਾਅਦ ਬੀਬੀ ਸੁਰਿੰਦਰ ਕੌਰ, ਜਿਹੜੇ ਕਿ ਭਾਈ ਸਤਵੰਤ ਸਿੰਘ ਅਗਵਾਨ ਤੋਂ ਸੀ, ਜਿਨ੍ਹਾਂ ਨੇ ਅੱਜ ਦੇ ਦਿਨ ਜਿਨ੍ਹਾਂ ਨੂੰ ਫਾਂਸੀ ਦੇ ਦਿੱਤੀ ਗਈ ਸੀ। ਭਾਈ ਕੇਹਰ ਸਿੰਘ ਨੂੰ ਅੱਜ ਦਿਨ ਫਾਂਸੀ ਦੇ ਦਿੱਤੀ ਗਈ ਸੀ ਤੇ ਬੀਬੀ ਸੁਰਿੰਦਰ ਕੌਰ ਉਹਨਾਂ ਦੇ ਨਾਲ ਮੰਗਣੀ ਹੋਈ ਸੀ ਤੇ ਉਹਨਾਂ ਦੀ ਵੀ ਉਹ ਤੋਂ ਬਾਅਦ ਦੇ ਵਿੱਚ ਥੋੜ੍ਹੇ ਸਮੇਂ ਬਾਅਦ ਸ਼ਹਾਦਤ ਹੋ ਜਾਂਦੀ ਆ। ਇਹ ਜੋ ਰੁਤਬਾ ਮਿਲਿਆ ਖਾਸ ਕਰਕੇ ਸ਼ਹਾਦਤਾਂ ਦਾ, ਉਹਨਾਂ ਨੂੰ ਜਦੋਂ ਇਸ ਜਗ੍ਹਾ ਤੋਂ ਅਕਾਲ ਤਖਤ ਸਾਹਿਬ ਤੋਂ ਯਾਦ ਕੀਤਾ ਜਾਂਦਾ ਤੇ ਉਹ ਪਰਿਵਾਰ ਵੀ ਮਾਣ ਕਰਦੇ। ਅੱਜ ਪਰਿਵਾਰ ਵੀ ਇੱਥੇ ਪਹੁੰਚਿਆ ਸੀ, ਸਰਬਜੀਤ ਸਿੰਘ, ਭਾਈ ਬੇਅੰਤ ਸਿੰਘ ਦੇ ਸੁਪੁੱਤਰ ਪਹੁੰਚੇ ਸੀ, ਉਹਨਾਂ ਦਾ ਸਨਮਾਨ ਕੀਤਾ ਗਿਆ ਸੀ। ਤਕਰੀਬਨ ਜੇ ਆਪਾਂ ਖਾਸ ਸ਼ਖਸੀਅਤਾਂ ਦੀ ਗੱਲ ਕਰੀਏ, ਦਲ ਖਾਲਸਾ ਇੱਥੇ ਪਹੁੰਚਿਆ ਸੀ, ਅਕਾਲੀ ਦਲ ਅੰਮ੍ਰਿਤਸਰ ਪਹੁੰਚਿਆ ਸੀ, ਐਸ ਜੀ ਪੀ ਸੀ ਦੇ ਤਕਰੀਬਨ ਨੁਮਾਇੰਦੇ ਉੱਥੇ ਪਹੁੰਚੇ ਸੀ। ਸਾਰਿਆਂ ਨੇ ਜਿੱਥੇ ਗੁਰੂ ਗੋਬਿੰਦ ਸਿੰਘ ਜੀ ਦੇ ਜਨਮ ਦਿਹਾੜੇ ਦੀ ਸਮੂਹ ਲੋਕਾਈ ਨੂੰ ਵਧਾਈਆਂ ਦਿੱਤੀਆਂ, ਉੱਥੇ ਨਾਲ ਨਾਲ ਅੱਜ ਦੇ ਦਿਹਾੜੇ ਦੇ ਉੱਤੇ ਸ਼ਹੀਦਾਂ ਨੂੰ ਸ਼ਰਧਾ ਦੇ ਫੁੱਲ ਵੀ ਭੇਟ ਕੀਤੇ ਆ।